ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਬਹੁਤ ਸੋਹਣੀ ਕਾਟਨ ਲੈ ਕੇ ਆਏ ਹਾਂ। ਵੈਸੇ ਤਾਂ ਅੱਜ ਵੀਡੀਓ ਆਉਣੀ ਸੀਗੀ, ਰੱਖੜੀ ਸਪੈਸ਼ਲ ਸੇਲ ਲਾਈ ਆ ਆਪਾਂ। ਕੱਲ ਇੱਕ ਵੀਡੀਓ ਨਿਕਲ ਚੁੱਕੀ ਆ, ਬਹੁਤ ਵਧੀਆ ਰਿਸਪੌਂਸ ਨਿਕਲਿਆ, ਜਿਹੜੀ ਅੱਜ ਆਪਣੀ ਮਾਰਨਿੰਗ ਹੀ ਅਪਲੋਡ ਹੋਈ ਆ, ਜਾਣੀ ਕਿ 23 ਤਰੀਕ ਨੂੰ ਮਾਰਨਿੰਗ ਦੇ ਵਿੱਚ ਹੀ ਅਪਲੋਡ ਹੋਈ ਆ। ਬਹੁਤ ਵਧੀਆ ਪਿਆਰ ਦਿੱਤਾ, ਕਿਉਂਕਿ ਬਹੁਤ ਜ਼ਿਆਦਾ ਡਿਸਕਾਊਂਟ ਤੇ ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ। 200, 250, 300 ਵੀ ਪ੍ਰੀਮੀਅਮ ਰੇਂਜਾਂ ਦੇ ਰਹੇ ਹਾਂ। ਕੋਈ ਇਹ ਨਹੀਂ ਸਸਤੇ ਵਾਲੇ ਸੂਟਾਂ ਨੂੰ ਸਸਤਾ ਕਰਕੇ ਦੇ ਰਹੇ ਹਾਂ, ਜਾਣੀ ਕਿ ਸਾਰੇ 1500 ਪਲੱਸ ਵਾਲੇ ਸੂਟ ਨੇ ਜਿਹੜੇ ਆਪਾਂ ਬਹੁਤ ਹੀ ਘੱਟ ਰੇਂਜਾਂ ਦੇ ਉੱਪਰ ਲਗਾ ਦਿੱਤੇ ਨੇ। ਹੁਣ ਨੈਕਸਟ ਵੀਡੀਓ ਉਦੋਂ ਵੀ ਜ਼ਿਆਦਾ ਬੈਨੀਫਿਟ ਦੇ ਨਾਲ ਲੈ ਕੇ ਆਵਾਂਗੇ। ਰਾਮਟੈਕਸ ਦੀਆਂ ਜਿੰਨੀਆਂ ਵੀ ਕਲੈਕਸ਼ਨਾਂ ਨੇ ਸਾਰੀਆਂ ਲੈਸ ਦੇ ਵਿੱਚ ਲੈ ਕੇ ਆ ਰਹੇ ਹਾਂ, ਜਿੰਨੇ ਵੀ ਪੀਸ ਉਹ ਰਹਿ ਰਹੇ ਨੇ। ਉਹਦਾ ਸੈਕਿੰਡ ਪਾਰਟ ਨਾ 25 ਨੂੰ ਆਊਗਾ, ਨੈਕਸਟ ਡੇ ਆਊਗਾ। ਉਹਦੇ ਵਿੱਚ ਆਪਾਂ ਇੱਕ ਆਹ ਕਲੈਕਸ਼ਨ ਅੱਜ ਮੈਂ ਪਾਉਣ ਲੱਗੀ ਆ। ਇਹ ਸਾਰੀ ਨਿਊ ਹੀ ਹਜੇ ਪਹੁੰਚੀ ਹੋਈ ਆਪਣੇ ਕੋਲੇ, ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਸੀਗੀ। ਇਹ ਕੱਪੜਾ ਨਾ ਦਾਸ ਬ੍ਰਾਂਡ ਦਾ ਚੱਲ ਰਿਹਾ ਸਾਡੇ ਕੋਲ, ਸਭ ਤੋਂ ਸੁਪਰ ਇਹ ਹੈਗਾ, ਜਾਣੀ ਕਿ ਇਹਨੂੰ ਪਾ ਕੇ ਸਭ ਤੋਂ ਉੱਪਰਲਾ ਟੌਪ ਦਾ ਇਸ ਟਾਈਮ ਬ੍ਰਾਂਡ ਚੱਲ ਰਿਹਾ ਟਿਸਟਾ। ਟਿਸਟਾ ਨੂੰ ਵੀ ਭੁੱਲ ਜਾਓਗੇ, ਇੰਨਾ ਪ੍ਰੀਮੀਅਮ ਕੱਪੜਾ ਇਹ, ਬਹੁਤ ਪਿਆਰਾ, ਬਹੁਤ ਸੋਹਣਾ ਕੱਪੜਾ ਕਾਟਨ ਦਾ, ਇੰਨਾ ਗਾਫਾ, 1% ਵੀ ਜਿਹੜੀਆਂ ਭੈਣਾਂ ਜੇ ਚਾਹਣ ਵੀ ਨਾ ਵੀ ਲਾਈਨਿੰਗ ਲਗਵਾਉਣੀ ਅੰਡਰ ਸ਼ਰਟ, ਉਹਨਾਂ ਦਾ ਵੀ ਦਿਲ ਕਰੂਗਾ ਵੀ ਰਹਿਣ ਹੀ ਦਿੰਦੇ ਆ, ਕਿਉਂਕਿ ਕੱਪੜਾ ਬਹੁਤ ਜ਼ਿਆਦਾ ਗਾਫਾ। ਤੇ ਜੇ ਤੁਸੀਂ ਲਾਈਨਿੰਗ ਲਗਵਾਓਗੇ ਵੀ ਤਾਂ ਇਹ ਆ ਵੀ ਗਾਹਾਂ ਜਿਵੇਂ ਮੌਸਮ ਨੇ ਚੇਂਜ ਹੋਣਾ ਵਾ ਤਾਂ ਤੁਹਾਡਾ ਉਦੋਂ ਕੰਮ ਆ ਜਾਊਗਾ, ਨਹੀਂ ਤਾਂ ਲਾਈਨਿੰਗ ਦੀ ਬਿਲਕੁਲ ਵੀ ਨੀਡ ਨਹੀਂ ਹੈਗੀ ਇਹਨੂੰ, ਇੰਨਾ ਜ਼ਿਆਦਾ ਯਾਨੀ ਕਿ ਵਧੀਆ ਗਫ ਕੱਪੜਾ। ਸੈਕਿੰਡ ਆ, ਕਿੰਨੇ ਹੀ ਸਾਲ ਤੁਹਾਡਾ ਸੂਟ ਕਿਤੇ ਨਹੀਂ ਜਾਊਗਾ। ਦੁਬਾਰਾ ਜਦੋਂ ਨਾ ਹੁਣ ਇਹ ਸਾਲ ਤੁਸੀਂ ਪਾਓਗੇ, ਨੈਕਸਟ ਸਾਲ ਦੇਖੋਗੇ ਕਿ ਨਵੇਂ ਦਾ ਨਵਾਂ ਹੀ ਪ੍ਰਿੰਟ ਪਏ ਨੇ। ਨੈਕਸਟ ਸਾਲ ਤੁਸੀਂ ਆਪ ਕਹੋਗੇ ਦੀਦੀ 10 ਬ੍ਰਾਂਡ ਦੇ ਸੂਟ ਹੈਗੇ ਤਾਂ ਸਾਨੂੰ ਜ਼ਰੂਰ ਦਿਓ, ਕਿਉਂਕਿ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਉਂਦੀਆਂ। ਇਹਦੀ ਵੀ ਕਈ ਤਰ੍ਹਾਂ ਦੇ ਕੱਪੜੇ ਨੇ, ਸਸਤੇ ਵੀ ਆਉਂਦੇ, ਜਿਵੇਂ ਰਾਮਟੈਕਸ ਕੈਮਰਿਕ ਤੋਂ ਸਟਾਰਟ ਕਰਦਾ, ਉਦਾਂ ਇਹਨਾਂ ਦੇ ਵੀ ਹਰ ਬ੍ਰਾਂਡ ਦੇ, ਚਾਹੇ ਕੋਈ ਵੀ ਬ੍ਰਾਂਡ ਹੋਵੇ, ਹਰ ਤਰ੍ਹਾਂ ਦੇ ਬੇਸ ਲੈ ਕੇ ਆਉਂਦਾ, ਘੱਟ ਰੇਂਜ ਵਾਲੇ ਵੀ, ਮੀਡੀਅਮ ਵਾਲੇ ਵੀ, ਪਲੱਸ ਵਾਲੇ ਵੀ। ਇਹ ਜਿਹੜੇ 10 ਬ੍ਰਾਂਡ ਦੀ ਹੈਗੀ ਆ ਸਾਡੇ ਕੋਲ ਚੱਲ ਰਹੀ ਆ, ਅਸੀਂ ਪ੍ਰੀਮੀਅਮ ਵਾਲੀ ਹੀ ਚੱਕੀ ਹੋਈ ਆ, ਕਿਉਂਕਿ ਚਾਹੇ 100 200 ਮਹਿੰਗਾ ਜ਼ਰੂਰ ਆ, ਬਟ ਇਹ ਆ ਕਿ ਚੀਜ਼ ਤੁਹਾਡੇ ਤੱਕ ਜਦੋਂ ਪਹੁੰਚੂਗੀ, ਕੱਪੜੇ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋਊਗੀ, ਪ੍ਰਿੰਟਾਂ ਨੂੰ ਦੇਖ ਕੇ ਤਾਂ ਹੋਣੀ ਹੀ ਹੋਣੀ ਆ। ਠੀਕ ਹੈ ਜੀ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਜਿਹੜੀਆਂ ਨਵੀਆਂ ਹਨਾ ਸਾਡੇ ਨਾਲ ਜੁੜ ਰਹੀਆਂ ਨੇ ਕਿ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਅਸੀਂ ਲੁਧਿਆਣਾ ਡਿਸਟ੍ਰਿਕਟ ਤੋਂ ਆ। ਜਦੋਂ ਮੈਂ ਲੁਧਿਆਣਾ ਡਿਸਟ੍ਰਿਕਟ ਕਹਿ ਦਾਂ, ਅਗਲਾ ਪੁੱਛਦਾ ਕਿੱਥੋਂ। ਲੁਧਿਆਣਾ ਪੱਖੋਵਾਲ ਰੋਡ ਕਹਿ ਦਾਂ ਤਾਂ ਸਮਝ ਲੈਂਦੇ ਆ ਵੀ ਲੁਧਿਆਣਾ ਪੱਖੋਵਾਲ ਰੋਡ, ਇੱਕ ਲੁਧਿਆਣਾ ਪੱਖੋਵਾਲ ਰੋਡ ਦੇ ਵਿੱਚ ਹੀ ਲੁਧਿਆਣਾ ਪੱਖੋਵਾਲ ਰੋਡ ਆਉਂਦਾ, ਵੀ ਉੱਥੇ ਨਹੀਂ ਹੈਗੇ। ਜਦੋਂ ਤੁਸੀਂ ਲੁਧਿਆਣੇ ਤੋਂ ਪੱਖੋਵਾਲ ਸ਼ਹਿਰ ਆ ਇੱਕ ਛੋਟਾ ਜਿਹਾ, ਲੁਧਿਆਣੇ ਤੋਂ ਜੋਧਾ ਲੰਘ ਕੇ ਪੱਖੋਵਾਲ ਪਹੁੰਚੋਗੇ, ਪੱਖੋਵਾਲ ਤੋਂ ਸਿਰਫ 1 ਕਿਲੋਮੀਟਰ ਦੀ ਦੂਰੀ ਤੇ ਸਾਡਾ ਪਿੰਡ ਆ ਭੈਣੀ ਅਰੋੜਾ। ਮੈਂ ਉੱਥੋਂ ਬਿਲੋਂਗ ਕਰਦੀ ਹਾਂ। ਜਦੋਂ ਵੀ ਤੁਸੀਂ ਸ਼ਾਪ ਤੇ ਆਉਣਾ, ਇੱਕ ਕਾਲ ਕਰਕੇ ਆਰਾਮ ਦੇ ਨਾਲ ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ ਤੇ ਆਪਣੀ ਪਸੰਦ ਦੀ ਕਲੈਕਸ਼ਨ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੀ ਪਹਿਲੀ ਕਲੈਕਸ਼ਨ।
ਇਹ ਸੂਟ ਜਸਟ ਸਾਡੇ ਕੋਲ ਪਹੁੰਚੇ ਹੀ ਨੇ। ਵੀਡੀਓ ਅੱਜ ਸੈਕਿੰਡ ਪਾਰਟ ਰੱਖੜੀ ਸੇਲ ਦਾ ਬਣਨਾ ਸੀ, ਜੋ ਅਸੀਂ ਅੱਜ ਸਕਿਪ ਕਰ ਰਹੇ ਹਾਂ ਤੇ ਉਹ ਅਸੀਂ ਕੱਲ ਨੂੰ ਬਣਾਵਾਂਗੇ। ਅੱਜ ਮੈਂ ਤੁਹਾਡੇ ਲਈ ਜਿਹੜੀ ਇਹ ਲੈ ਕੇ ਆਈ ਹਾਂ, ਇਹ ਬਹੁਤ ਪਿਆਰਾ, ਬਹੁਤ ਸੋਹਣਾ 10 ਬ੍ਰਾਂਡ ਦਾ ਫੈਬਰਿਕ ਲੈ ਕੇ ਆਈ ਹਾਂ। ਆਹ ਲਓ ਜੀ, ਦੇਖੋ, ਮਹਿਰੂਨ ਕਲਰ ਆ, ਸ਼ੇਡ ਮਹਿਰੂਨ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਮਹਿਰੂਨੀ ਚੈਰੀ ਜਿਹਾ ਸ਼ੇਡ ਆ। ਇਹ ਅੱਜ ਕੱਲ ਕਾਫੀ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ। ਵਿਦਆਊਟ ਦੁਪੱਟਾ, ਵਿਦ ਦੁਪੱਟਾ, ਬਹੁਤ ਫੈਬਰਿਕਾਂ ਦੇ ਉੱਪਰ ਇਹ ਵਾਲਾ ਸ਼ੇਡ ਆ ਰਿਹਾ। ਇਹਦਾ ਪ੍ਰੋਪਰ ਸ਼ੇਡ ਜਿਹੜਾ ਰਹੂਗਾ ਨਾ, ਤੁਹਾਨੂੰ ਆਹ ਵਾਲੀ ਜਿਹੜੀ ਇਹਦੀ ਸਾਈਡ ਤੇ ਮਤਲਬ ਕਿ ਹੈਗੀ ਪੱਟੀ, ਉਹ ਤੋਂ ਪਤਾ ਲੱਗੂ। ਇਹਦਾ ਚੈਰੀ ਸ਼ੇਡ ਆ, ਮਹਿਰੂਨੀ ਚੈਰੀ ਜਿਹਾ ਸ਼ੇਡ ਆ, ਠੀਕ ਹੈ ਜੀ। ਨਾਲ ਇਹਨਾਂ ਦੇ ਦੁਪੱਟੇ ਆਉਣਗੇ ਪੂਰੇ ਪ੍ਰੋਪਰ ਵਿਸਕੋਸ ਮੁਡਾਲ ਦੇ, ਬਹੁਤ ਪਿਆਰੇ ਨੇ, ਖੁੱਲੇ ਡੁੱਲੇ ਦੁਪੱਟੇ ਮਿਲਣਗੇ, ਬਹੁਤ ਸੋਹਣੇ। ਆ ਲਓ ਜੀ, ਦੇਖੋ ਦੁਪੱਟਿਆਂ ਦਾ ਪ੍ਰਿੰਟਿੰਗ ਚੈੱਕ ਕਰੋ ਦੁਪੱਟੇ ਦੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਪਿਆਰਾ ਬਣਿਆ। ਦੇਖੋ, ਕੋਨੇ ਤੇ ਅਲੱਗ ਤਰ੍ਹਾਂ ਦੀ ਪ੍ਰਿੰਟਿੰਗ ਦੇ ਕੇ ਡਿਜ਼ਾਈਨ ਕੀਤਾ, ਵਿਚਕਾਰ ਅੱਡ ਦਿੱਤਾ ਹੋਇਆ ਡਿਜ਼ਾਈਨ, ਸਾਈਡਾਂ ਤੇ ਅੱਡ। ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਵਾ, ਕਲਰ ਵੀ ਬਹੁਤ ਪਿਆਰਾ ਚੈਰੀ ਸ਼ੇਡ ਆ ਤੇ ਤੁਸੀਂ ਆਰਾਮ ਦੇ ਨਾਲ ਹਨਾ, ਦੇਖੋ ਡਿਜ਼ਾਈਨਿੰਗ ਬਹੁਤ ਸੋਹਣੀ ਆ ਦੁਪੱਟੇ ਦੀ। ਜਸਟ ਅਸੀਂ ਵੀ ਤੁਹਾਡੇ ਸਾਹਮਣੇ ਖੁੱਲਦੇ ਦੇਖ ਰਹੇ ਹਾਂ, ਤੁਹਾਨੂੰ ਵੀ ਦਿਖਾ ਰਹੇ ਹਾਂ, ਅਸੀਂ ਖੁਦ ਵੀ ਦੇਖ ਰਹੇ ਹਾਂ, ਕਿਉਂਕਿ ਜਸਟ ਮੇਰੇ ਕੋਲ ਹਜੇ ਪਹੁੰਚੇ ਹੀ ਨੇ। ਮੈਂ ਕੋਈ ਵੀ ਸੂਟ ਨਹੀਂ ਇਹਨਾਂ ਚੋਂ ਖੋਲ ਕੇ ਦੇਖਿਆ। ਨੰਬਰ ਹੈਗਾ ਜੀ 1, 1 ਨੰਬਰ ਇਹ ਸੂਟ ਰਹੂਗਾ। ਕਲਰ ਇਹਨਾਂ ਵਿੱਚ ਤਿੰਨ ਤਿੰਨ ਮਿਲਣਗੇ ਤੁਹਾਨੂੰ। ਆ ਲਓ, ਨੈਕਸਟ ਕਲਰ ਇਹਦਾ ਰਹੂਗਾ ਬਲੈਕ ਸ਼ੇਡ। ਆ ਲਓ, ਬਲੈਕ ਸ਼ੇਡ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਨੰਬਰ ਰਹੂਗਾ ਜੀ 2, 2 ਨੰਬਰ ਇਹ ਸੂਟ ਰਹੂਗਾ। ਥਰਡ ਵਾਲਾ ਹੈਗਾ ਮੋਰ ਪੰਖੀਆ ਸ਼ੇਡ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਆਏ ਨੇ। ਲਓ ਜੀ, ਆ ਲਓ ਜੀ, ਦੇਖ ਲਓ ਕਲਰ, ਕਲਰ ਬਹੁਤ ਪਿਆਰਾ, ਬਹੁਤ ਸੋਹਣਾ ਇਹ ਵਾਲਾ ਵੀ। ਇਹਦਾ ਨੰਬਰ ਰਹੂਗਾ ਜੀ 3, 3 ਨੰਬਰ ਇਹ ਸੂਟ ਰਹੂਗਾ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ। ਫਟਾਫਟ ਸਕਰੀਨਸ਼ਾਟ ਲੈਣੇ ਨੇ ਜਿੰਨਾ ਭੈਣਾਂ ਨੂੰ ਜਿਹੜਾ ਵੀ ਕਲਰ ਪਸੰਦ ਆ ਰਿਹਾ। ਆ ਲਓ, ਨੈਕਸਟ ਡਿਜ਼ਾਈਨ ਵੀ ਬਹੁਤ ਪਿਆਰਾ, ਬਹੁਤ ਸੋਹਣਾ ਆਇਆ ਵਾ। ਵੀਡੀਓ ਨੂੰ ਨਾ ਸਾਰੀ ਨੂੰ ਦੇਖਿਓ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਨੇ ਇਹਨਾਂ ਦੇ ਵਿੱਚ। ਪਹਿਲਾਂ ਵੀਡੀਓ ਨੂੰ ਸਾਰੀ ਨੂੰ ਧਿਆਨ ਨਾਲ ਦੇਖ ਕੇ ਉਸ ਤੋਂ ਬਾਅਦ ਫਿਰ ਚੂਜ਼ ਕਰਿਓ ਜਿਹੜਾ ਵੀ ਸੂਟ ਲੈਣਾ ਹੋਇਆ, ਕਿਉਂਕਿ ਕਲਰ ਕੰਬੀਨੇਸ਼ਨ ਇੱਕ ਤੋਂ ਇੱਕ ਆਏ ਨੇ ਤੇ ਡਿਜ਼ਾਈਨਿੰਗ ਵੀ ਇੱਕ ਤੋਂ ਇੱਕ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਹਰ ਸੈੱਟ ਦਾ ਮੈਂ ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦੂੰਗੀ। ਆਲ ਓਵਰ ਰਹੂਗੀ ਕੱਟ ਪ੍ਰੋਪਰ, ਤੇ ਜਿਵੇਂ ਮਰਜ਼ੀ ਤੁਸੀਂ ਚਾਹੇ ਹੈਵੀ ਹੋ, ਜਿਵੇਂ ਮਰਜ਼ੀ ਹੋ, ਸੂਟ ਸਾਰਿਆਂ ਦਾ ਬਣੂਗਾ, ਕਿਉਂਕਿ ਬ੍ਰਾਂਡ ਦੀਆਂ ਕਲੈਕਸ਼ਨਾਂ ਨੇ, ਕੱਟ ਕੰਨੀਓਂ ਕੋਈ ਕਮੀ ਨਹੀਂ ਰਹੂਗੀ। ਦੇਖੋ ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ, ਗਾਜਰੀ ਜਿਹਾ ਸ਼ੇਡ ਆ ਇਹ, ਪੀਚ ਗਾਜਰੀ ਜਿਹੀ ਟੋਨ ਤੇ ਜਾ ਰਿਹਾ ਵਾ, ਯਾਨੀ ਕਿ ਪ੍ਰੋਪਰ ਪੀਚ ਕਲਰ ਨਹੀਂ ਹੈਗਾ। ਆ ਲਓ, ਕਲਰ ਕੰਬੀਨੇਸ਼ਨ ਪੂਰੇ ਬਹੁਤ ਸੋਹਣੇ ਸਰਦਾਰੀ ਜਿਹੇ ਪੀਸ ਨੇ, ਕਲਰ ਬਹੁਤ ਸੋਹਣੇ ਸੋਹਣੇ ਆਏ ਨੇ। ਨੰਬਰ ਰਹੂਗਾ ਜੀ 4, 4 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਹੈਗਾ ਜੀ, ਇਹਦੇ ਵਿੱਚ ਤਿੰਨ ਕਲਰ ਨੇ, ਤਿੰਨੇ ਕਲਰ ਇਹਦੇ ਬਹੁਤ ਪਿਆਰੇ ਨੇ। ਕਲਰ ਚੈੱਕ ਕਰ ਲਓ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਤੁਸੀਂ ਆਪਣਾ ਸਕਰੀਨਸ਼ਾਟ ਲੈ ਲਿਓ, ਠੀਕ ਹੈ ਜੀ। ਆ ਲਓ, ਇਹ ਹੈਗਾ ਮਹਿੰਦੀਆ ਟੋਨ ਦੇ ਉੱਪਰ, ਨਾਲ ਇਹਦੇ ਸੇਮ ਆ ਰਿਹਾ ਜੀ ਵਿਸਕੋਸ ਮਸਲੀਨ ਦਾ ਦੁਪੱਟਾ। ਨੰਬਰ ਰਹੂਗਾ ਜੀ 5, 5 ਨੰਬਰ। ਤੇ ਸੈਕੰਡ ਥਰਡ ਵਾਲਾ ਇਹਦਾ ਹੈਗਾ ਕਲਰ ਜੀ ਲਾਈਟ ਫਿਰੋਜ਼ੀ ਸ਼ੇਡ, ਸਕਾਈ ਬਲੂ ਜਿਹਾ ਕਲਰ ਆ। ਇਹ ਉਹ ਵਾਲਾ ਕਲਰ ਨਹੀਂ ਹੈਗਾ। ਇਹ ਕਲਰ ਦੇਖ ਕੇ ਭੈਣਾਂ ਕਹਿ ਦਿੰਦੀਆਂ ਨੇ ਕਿ ਇਹ ਜੀ ਫਿੱਟ ਜੂਗਾ, ਮਤਲਬ ਕਿ ਨਿਕਲੂਗਾ, ਇਦਾਂ ਕੁਝ ਨਹੀਂ ਹੋਣਾ ਜੀ ਕਲਰ ਨੂੰ। ਪੂਰਾ ਵਧੀਆ, ਬਹੁਤ ਸੋਹਣਾ, ਕਿਉਂਕਿ ਫੈਬਰਿਕ ਪੂਰਾ ਫਾਈਨ ਆ, ਕੋਈ ਕੱਚੀ ਕਾਟਨ ਨਹੀਂ ਹੈਗੀ ਵੀ ਤੁਸੀਂ ਧੋਤਾ ਤੇ ਇਹਨਾਂ ਦੇ ਕਲਰਾਂ ਨੂੰ ਕੁਝ ਹੋ ਗਿਆ। ਪੂਰੇ ਕੱਪੜੇ ਦੀ ਫੁੱਲ ਔਨ ਗਾਰੰਟੀ ਆ। ਬਹੁਤ ਸੋਹਣਾ, ਬਹੁਤ ਪਿਆਰਾ ਫੈਬਰਿਕ ਆ। ਨਾਲ ਸੇਮ ਆ ਰਿਹਾ ਦੁਪੱਟਾ। ਨੰਬਰ ਰਹੂਗਾ ਜੀ 6, 6 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਵਾਲੇ ਡਿਜ਼ਾਈਨ ਕੁਛ ਕੁ ਵਿੱਚ ਨੇ ਜਿਹੜੇ ਆਪਣੇ ਪਹਿਲਾਂ ਤੋਂ ਚੱਲ ਹੀ ਰਹੇ ਨੇ। ਸੋ ਇਹਨਾਂ ਚੋਂ ਜਿਵੇਂ ਲਾਈਟ ਜਿਹਾ ਕਲਰ ਆ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਨਾਂ ਦੇ ਸੇਮ ਆ ਰਿਹਾ ਵਿਸਕੋਸ ਮੋਡਾਲ ਦੇ ਦੁਪੱਟੇ। ਆ ਲਓ, ਇਦਾਂ ਰਹੂਗਾ ਇਹਦਾ ਦੁਪੱਟਾ, ਬਹੁਤ ਪਿਆਰਾ ਦੁਪੱਟਾ ਵਾ। ਸੋ ਫਟਾਫਟ ਲੈ ਲਓ ਸਕਰੀਨਸ਼ਾਟ, ਜਿਹੜੀ ਭੈਣ ਨੂੰ ਜਿਹੜਾ ਵੀ ਕਲਰ ਚਾਹੀਦਾ। ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਰਸਟ ਜਿਹਾ ਸ਼ੇਡ ਆ, ਪ੍ਰੋਪਰ ਰਸਟ ਵੀ ਨਹੀਂ ਹੈਗਾ, ਬਹੁਤ ਸੋਹਣਾ ਕਾਫੀ ਰਸਟ ਦਾ ਮਿਕਸ ਜਿਹਾ ਸ਼ੇਡ ਆ। ਇਹਦਾ ਵੀ ਸਿੰਗਲ ਪੀਸ ਹੀ ਆਪਣੇ ਕੋਲ ਅਵੇਲੇਬਲ ਆ। ਤੇ ਨਾਲ ਇਹਦੇ ਦੁਪੱਟਾ ਹੈਗਾ ਜੀ ਬਹੁਤ ਸੋਹਣਾ, ਬਹੁਤ ਪਿਆਰਾ, ਵਿਸਕੋਸ ਦਾ ਹੀ ਆ ਸਾਰਾ। ਬਹੁਤ ਸੋਹਣੀ, ਯਾਨੀ ਕਿ ਪ੍ਰਿੰਟਿੰਗਾਂ ਬਹੁਤ ਸੋਹਣੀਆਂ ਹੋਈਆਂ ਦੁਪੱਟੇ ਦੇ ਉੱਪਰ, ਠੀਕ ਹੈ ਜੀ। ਬਹੁਤ ਪਿਆਰੀ, ਇਹ ਨਾ ਮਸਲੀਨ ਨਾਲੋਂ ਯਾਨੀ ਕਿ ਉੱਪਰ ਆ ਕੁਆਲਿਟੀ। ਮੋਡਾਲ ਵਾਲਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ, ਬਿਲਕੁਲ ਹੀ ਸੌਫਟਨੈਸ ਆ ਬਹੁਤ ਹੀ ਜ਼ਿਆਦਾ, ਬਾਕੀ ਸਿਰ ਤੇ ਰੁਕਣ ਵਾਲੇ ਨੇ ਇਹ। ਨੈਕਸਟ ਵਾਲਾ ਕਲਰ ਹੈ ਜਿਹੜਾ, ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੂ ਸ਼ੇਡ।
ਆ ਲਓ ਜੀ, ਨੈਕਸਟ ਵਾਲਾ ਕਲਰ ਮਿਲੂਗਾ ਬਲੂ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਰਹੂਗਾ ਜੀ ਦੁਪੱਟਾ। ਇਹਦਾ ਨੰਬਰ ਨਹੀਂ ਲੱਗਿਆ ਨਾ। ਇਹਦਾ ਨੰਬਰ ਰਹੂਗਾ ਜਿਹੜਾ ਰਸਟ ਕਾਫੀ ਆ 8, 8 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਰਹੂਗਾ ਜੀ ਬਲੂ ਸ਼ੇਡ। ਬਲੂ ਸ਼ੇਡ ਆ, ਇਹਦਾ ਵੀ ਦੁਪੱਟਾ ਬਹੁਤ ਪਿਆਰਾ ਬਲੂ ਕਲਰ ਦਾ। ਇਹ ਵਾਲੀ ਜਿਹੜੀ ਪ੍ਰਿੰਟਿੰਗ ਆ ਨਾ, ਬਹੁਤ ਸੋਹਣੀ ਆ, ਬਿਲਕੁਲ ਡਿਫਰੈਂਟ ਜਿਹੀ ਆ, ਜਿਵੇਂ ਕਿ ਬੂਟੀ ਵਾਲੀ ਤੇ ਫਲਾਵਰ ਵਾਲੀ ਤਾਂ ਆਪਾਂ ਲੈਂਦੇ ਲੈਂਦੇ ਆ। ਇਹ ਮਿਕਸ ਮੈਚ ਜਿਹੀ ਪ੍ਰਿੰਟਿੰਗ ਆ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਦੇਖੋ ਇਹਦਾ ਦੁਪੱਟਾ, ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਲੱਗਿਆ ਹੋਇਆ। ਜਿਸ ਹਿਸਾਬ ਦੇ ਨਾਲ ਮੌਸਮ ਚੇਂਜ ਹੋ ਰਿਹਾ ਤਾਂ ਇਦਾਂ ਦੇ ਬ੍ਰਾਈਟ ਕਲਰ ਹੀ ਹੁਣ ਸੋਹਣੇ ਲੱਗਣੇ ਨੇ। ਬਹੁਤ ਸੋਹਣੇ ਸੋਹਣੇ ਕਲਰ ਆਏ ਨੇ ਇਹਨਾਂ ਦੇ ਵਿੱਚ। ਨੰਬਰ ਰਹੂਗਾ ਜੀ 9, 9 ਨੰਬਰ ਇਹ ਸੂਟ ਰਹੂਗਾ। ਸੈਕਿੰਡ ਕਲਰ ਜਿਹੜਾ ਇਹਦੇ ਵਿੱਚ ਹੈਗਾ, ਉਹ ਹੈਗਾ ਵਾ ਇਹਦੇ ਵਿੱਚ, ਇਹ ਵੀ ਚੈਰੀ ਜਿਹਾ ਸ਼ੇਡ ਆ, ਚੈਰੀ ਮਹਿਰੂਨੀ ਜਿਹਾ ਸ਼ੇਡ ਇਹਨੂੰ ਕਹਿ ਸਕਦੇ ਆ ਆਪਾਂ। ਆ ਲਓ, ਇਦਾਂ ਦੇ ਇਹਦਾ ਪ੍ਰੋਪਰ ਸ਼ੇਡ ਤੁਹਾਨੂੰ ਵੀਡੀਓ 'ਚ ਆ ਹੀ ਰਹੇ ਨੇ। ਇਦਾਂ ਰਹੂਗਾ ਇਹਦੇ ਨਾਲ ਸੇਮ ਦੁਪੱਟਾ ਤੇ ਨੰਬਰ ਰਹੂਗਾ ਜੀ 10, 10 ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਵਾਲਾ ਕਲਰ ਦੇਖ ਲਓ, ਇਹ ਵੀ ਬਹੁਤ ਪਿਆਰਾ। ਇਹ ਵਾਲੀ ਜਿਹੜੀ ਪ੍ਰਿੰਟਿੰਗ ਆ ਨਾ, ਇਹ ਰੋਲਾਂ ਦੇ ਉੱਪਰ ਸੂਟਾਂ ਤੇ ਆ ਰਹੀ ਆ। ਸਿਰਫ ਕੱਲੇ ਸੂਟ 15-1500 ਨੂੰ ਵਿਕ ਰਹੇ ਨੇ। ਬੰਬੇ ਦੇ ਬ੍ਰਾਂਡ ਜਿਹੜੇ ਚੱਲ ਰਹੇ ਨੇ, ਉਹਨਾਂ ਦੇ ਉੱਪਰ ਆ ਸੇਮ ਪ੍ਰਿੰਟਿੰਗ ਸੂਟਾਂ ਦੀ ਆ ਰਹੀ ਆ। ਬਹੁਤ ਸੋਹਣੇ ਸੂਟ ਨੇ। ਇਹਦੇ ਵਿੱਚ ਹੁਣ ਸਾਡੇ ਕੋਲ ਦੋ ਕਲਰ ਨੇ, ਦੋਨੇ ਕਲਰ ਬਹੁਤ ਪਿਆਰੇ ਨੇ ਇਹਦੇ। ਇਹ ਹੈਗਾ ਮਹਿੰਦੀ ਜਿਹੀ ਟੋਨ ਆ, ਪੈਰਟ ਜਿਵੇਂ ਨਿਓਨ ਜਿਹਾ ਸ਼ੇਡ ਹੁੰਦਾ ਨਾ, ਉਦਾਂ ਦਾ ਸ਼ੇਡ ਆ ਇਹ। ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ ਨਿਓਨ ਸ਼ੇਡ ਦਾ ਹੀ। ਨੰਬਰ ਰਹੂਗਾ ਜੀ 11, 11 ਨੰਬਰ ਇਹ ਸੂਟ ਰਹੂਗਾ। ਸੈਕਿੰਡ ਕਲਰ ਆ ਜਿਹੜਾ ਇਹਦੇ ਵਿੱਚ ਮਿਲੂਗਾ ਤੁਹਾਨੂੰ ਲਾਈਟ ਜਿਹਾ ਪਿਸਤਾ ਗ੍ਰੀਨ ਕਲਰ। ਆ ਲਓ ਜੀ, ਸੈਕਿੰਡ ਕਲਰ ਮਿਲੂਗਾ ਲਾਈਟ ਪਿਸਤਾ ਗ੍ਰੀਨ ਕਲਰ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਦਾਂ ਰਹੂਗਾ ਇਹਦਾ ਨਾਲ ਦੁਪੱਟਾ ਤੇ ਨੰਬਰ ਰਹੂਗਾ ਜੀ 12, 12 ਨੰਬਰ ਇਹ ਸੂਟ ਰਹੂਗਾ। ਫਟਾਫਟ ਪਿਕ ਕਰੀ ਚੱਲਿਓ, ਜਿਹੜਾ ਵੀ ਸੂਟ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ। ਆ ਲਓ ਜੀ, ਇਹਦਾ ਬੇਸ ਰਹੂਗਾ ਸਾਰਾ ਵਾਈਟ। ਇਹ ਕਰੀਮੀ ਦੇ ਉੱਪਰ ਦੇਖੋ ਕਲਰਿੰਗ ਬਹੁਤ ਸੋਹਣੀ। ਇਹਦੇ ਨਾਲ ਦੇ ਇਹ ਸੋਲੋ ਪੀਸ ਸੀਗੇ, ਕਾਫੀ ਜ਼ਿਆਦਾ ਸੀ ਸਾਡੇ ਕੋਲੇ, ਲਾਸਟ ਪੀਸ ਚੱਲ ਰਿਹਾ ਹੁਣ, ਯਾਨੀ ਕਿ ਇਹ ਕਾਫੀ ਪੀਸ ਆਏ ਸੀ ਸਾਡੇ ਕੋਲੇ, ਕਿਉਂਕਿ ਇਹ ਸੋਲੋ ਹੀ ਸੀਗਾ, ਇਹਦੇ ਵਿੱਚ ਕੋਈ ਕਲਰ ਡਿਜ਼ਾਈਨ ਨਹੀਂ। ਇਹ ਵਾਲੇ ਡਿਜ਼ਾਈਨ ਦੇ ਵਿੱਚ ਪ੍ਰਿੰਟਿੰਗ ਦੇ ਵਿੱਚ ਬਣਿਆ ਸੀਗਾ। ਇਹ ਸਾਰਾ ਕਰੀਮ ਦੇ ਉੱਪਰ ਹੀ ਆਇਆ ਸੀ, ਆਫ ਵਾਈਟ ਦੇ ਉੱਪਰ। ਤੇ ਨਾਲ ਇਹਦੇ ਸੇਮ ਆ ਰਿਹਾ ਜੀ ਦੁਪੱਟਾ। ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਇਹਦਾ। ਇਹਦਾ ਨੰਬਰ ਰਹੂਗਾ 13, 13 ਨੰਬਰ ਇਹ ਸੂਟ ਰਹੂਗਾ। ਲਓ ਜੀ, ਨੈਕਸਟ ਪ੍ਰਿੰਟ, ਇਹ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ। ਲਓ ਜੀ, ਇਹਦਾ ਬਲੈਕ ਕਲਰ ਹੀ ਆਪਾਂ ਖੋਲ ਲੈਂਦੇ ਆ।
ਆ ਲਓ ਜੀ, ਬਲੈਕ ਕਲਰ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਜਿਹਾ ਕਲਰ ਕੰਬੀਨੇਸ਼ਨ ਆ। ਤੇ ਜੇ ਇਹਦੇ ਵਿੱਚ ਕਲਰ ਕੰਬੀਨੇਸ਼ਨ ਨਾ ਬਹੁਤ ਸੋਹਣੇ ਸੋਹਣੇ ਨੇ, ਮਤਲਬ ਕਿ ਡਿਜ਼ਾਈਨਿੰਗ ਵੀ ਬਿਲਕੁਲ ਹਟ ਕੇ ਆ। ਦੇਖੋ, ਡਿਜ਼ਾਈਨ ਵੀ ਬਿਲਕੁਲ ਹਟ ਕੇ ਆ, ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਬਣਿਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ। ਨਾਲ ਜਿਹੜਾ ਦੁਪੱਟਾ ਲੱਗਿਆ ਉਹ ਤਾਂ ਬਹੁਤ ਹੈਗਾ ਹੀ ਹੈਗਾ ਜੀ। ਦੁਪੱਟੇ ਤਾਂ ਇਹਨਾਂ ਸਾਰਿਆਂ ਦੇ ਬਹੁਤ ਪਿਆਰੇ, ਬਹੁਤ ਸੋਹਣੇ ਬਣ ਕੇ ਆਏ ਨੇ। ਆ ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਹਰੇਕ ਦੁਪੱਟੇ ਦੀ ਅਲੱਗ ਲੁੱਕ ਆ, ਅਲੱਗ ਪ੍ਰਿੰਟਿੰਗ ਆ। ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ। ਇਹਦਾ ਨੰਬਰ ਰਹੂਗਾ 14। ਇਹਦੇ ਵਿੱਚ ਤਿੰਨ ਕਲਰ ਮਿਲਣਗੇ ਤੁਹਾਨੂੰ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਰਹਿਣਗੇ। ਇੱਕ ਤਾਂ ਇਹਦਾ ਰਹੂਗਾ ਜੀ white colour, proper white shade ਆ ਇਹ। ਆ ਲਓ ਜੀ, ਸੇਮ ਇਹਦੇ ਨਾਲ ਆਊਗਾ ਦੁਪੱਟਾ ਇਹਦਾ। ਇਹਦਾ ਨੰਬਰ ਰਹੂਗਾ ਜੀ 15। 15 ਨੰਬਰ ਇਹ ਸੂਟ ਰਹੂਗਾ। ਬਿਲਕੁਲ ਹਟ ਕੇ ਪ੍ਰਿੰਟਿੰਗ ਹੈ ਇਹਦੀ, ਬਹੁਤ ਪਿਆਰੀ, ਬਹੁਤ ਹੀ ਸੋਹਣੀ ਜਿਹੀ। ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਜਿਹੜੇ ਫੁੱਲ ਫਲਾਵਰ ਆ ਨਾ, ਹਟ ਕੇ ਬੂਟੀਆਂ ਬਣੀਆਂ ਹੋਈਆਂ ਨੇ। ਤੇ ਨੈਕਸਟ ਇਹਦੇ ਵਿੱਚ ਜਿਹੜਾ ਕਲਰ ਆ ਉਹ ਹੈਗਾ ਗ੍ਰੇ ਕਲਰ। ਆ ਲਓ ਜੀ, ਜਿਵੇਂ ਮਤਲਬ ਕਿ ਤੁਸੀਂ ਓਲਡ ਏਜ ਆਫ 50 ਪਲੱਸ ਹੋ, ਕਹਿ ਦਿੰਦੇ ਹੋ ਵੀ ਥੋੜੇ ਜਿਹੇ ਲਾਈਟ ਕਲਰ ਨਹੀਂ ਆਉਂਦੇ, ਤਾਂ ਆਹ ਵਾਲਾ ਡਿਜ਼ਾਈਨ ਵੀ ਬਹੁਤ ਸੋਹਣਾ ਤੇ ਕਲਰ ਵੀ ਇਹਦੇ ਦੋਨੇ ਬਹੁਤ ਸੋਹਣੇ ਨੇ। ਜੇ ਤੁਸੀਂ ਬਲੈਕ ਕਲਰ ਸਕਿਪ ਕਰਨਾ ਤਾਂ ਵਾਈਟ ਤੇ ਗ੍ਰੇ ਕਲਰ ਦੋਨੇ ਹੀ ਬਹੁਤ ਪਿਆਰੇ ਨੇ। ਨੰਬਰ ਹੋਊਗਾ ਜੀ 16, 16 ਨੰਬਰ ਸੂਟ ਰਹੂਗਾ। ਆਹ ਵਾਲਾ ਡਿਜ਼ਾਈਨ ਜਿਹੜਾ ਇਹ ਸਭ ਤੋਂ ਸੁਪਰ ਹਿੱਟ ਚੱਲ ਰਿਹਾ। ਵਿਦਆਊਟ ਦੁਪੱਟਾ ਵੀ ਬਹੁਤ ਸੁਪਰ ਹਿੱਟ ਚੱਲ ਰਿਹਾ, ਵਿਦ ਦੁਪੱਟਾ we super hit ਚੱਲ ਰਿਹਾ। ਬਰਬਰੀ ਦੇ ਉੱਪਰ ਜਿਹੜੇ ਵੀ ਨਿਊ ਫੈਬਰਿਕ ਆ, ਸਾਰਿਆਂ ਦੇ ਉੱਪਰ ਹੀ ਇਹ ਵਾਲੇ ਡਿਜ਼ਾਈਨ ਆ ਰਹੇ ਨੇ।
ਦਹੀਂ ਦਾ ਡੱਬਾ ਕਿੰਨੇ ਦਾ ਉਹ?
35 ਦਾ। ਆ ਲਓ ਜੀ, ਦੇਖੋ ਪ੍ਰਿੰਟਿੰਗਾਂ ਬਹੁਤ ਸੋਹਣੀਆਂ ਨੇ, ਬਹੁਤ ਪਿਆਰੀਆਂ ਨੇ। ਬਲੂ ਕਲਰ ਆ ਇਹ, ਬੇਬੀ ਬਲੂ ਕਲਰ, ਫਰੋਜ਼ੀ ਸ਼ੇਡ ਨਹੀਂ ਹੈਗਾ, ਬਲੂ ਕਲਰ ਦੇ ਉੱਪਰ ਹੈ ਇਹ ਵਾਲਾ ਸੂਟ। ਨਾਲ ਇਹਦਾ ਦੁਪੱਟਾ ਵੀ ਬਹੁਤ ਪਿਆਰਾ, ਬਹੁਤ ਸੋਹਣਾ ਬਣਿਆ ਹੋਇਆ। ਆਲ ਓਵਰ ਸੂਟ ਰਹੂਗਾ, ਕੋਈ ਵੀ ਸੂਟ ਮੈਚਿੰਗ ਨਹੀਂ ਹੈਗਾ ਇਹਨਾਂ ਦੇ ਵਿੱਚ। ਲਓ ਜੀ, ਚੈੱਕ ਕਰੋ ਦੁਪੱਟਾ। ਕਈ ਭੈਣਾਂ ਨੇ ਇਹ ਵਾਲੇ ਡਿਜ਼ਾਈਨ ਦੀਆਂ ਨਾ ਪਿਕਸ ਵੀ ਪਾਈਆਂ ਸੀ ਵੀ ਜੇ ਆ ਮਾਰਕੀਟ 'ਚ ਬਹੁਤ ਚੱਲ ਰਿਹਾ, ਵੀ ਜਿਹੜੇ ਤੁਹਾਡੇ ਕੋਲ ਆਏ ਤਾਂ ਜ਼ਰੂਰ ਦੱਸਿਓ। ਤਾਂ ਹੀ ਤੁਹਾਨੂੰ ਕਹਿੰਦੀ ਆ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਫਿਰ ਕਈ ਵਾਰੀ ਤੁਹਾਡੀ ਪਸੰਦ ਦਾ ਡਿਜ਼ਾਈਨ ਚਲਿਆ ਜਾਂਦਾ ਜੀ। ਇਸ ਤਰ੍ਹਾਂ ਰਹੂਗਾ ਇਹਦਾ ਆਲ ਓਵਰ ਸਾਰਾ ਪ੍ਰਿੰਟਡ ਦੁਪੱਟਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਨੰਬਰ ਰਹੂਗਾ ਜੀ 17, 17 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲਣਗੇ।
ਆ ਲਓ ਜੀ, ਦੋਨੇ ਹੀ ਕਲਰ, ਤਿੰਨ ਕਲਰ ਨੇ ਜਾਣੀ ਕਿ ਫਸਟ ਕਲਰ ਆਪਾਂ ਖੋਲ ਲਿਆ, ਸੈਕਿੰਡ ਇਹਦਾ ਰਹੂਗਾ ਮਹਿੰਦੀਆ ਸ਼ੇਡ। ਆ ਲਓ, ਸੇਮ ਇਹਦੇ ਨਾਲ ਇਹਦਾ ਦੁਪੱਟਾ ਰਹੂਗਾ ਜੀ।
ਇੱਧਰ।
ਨੰਬਰ ਰਹੂਗਾ ਜੀ 18, 18 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਕਲਰ ਆ, ਉਹ ਹੈਗਾ ਥੋੜਾ ਜਿਹਾ ਗਾਜਰੀ ਜਿਹੀ ਟੋਨ ਦੇ ਉੱਪਰ। ਲਓ ਜੀ, ਇਹ ਰਹੂਗਾ ਗਾਜਰੀ ਟੋਨ ਤੇ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਸੋ ਤੁਹਾਨੂੰ ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਪਸੰਦ ਆ ਰਿਹਾ, ਤੁਸੀਂ ਫਟਾਫਟ ਪਿਕ ਕਰੀ ਚੱਲੋ ਤੇ ਆਪਣੇ ਆਰਡਰ ਪਲੇਸ ਨਾਲ ਦੀ ਨਾਲ ਕਰ ਦਿਓ। ਨੰਬਰ ਰਹੂਗਾ 19, 19 ਨੰਬਰ ਇਹ ਸੂਟ ਰਹੂਗਾ ਜੀ। ਇਹ ਹੈਗਾ ਅੱਜ ਦੀ ਵੀਡੀਓ ਦਾ ਲਾਸਟ ਸੂਟ, ਲਾਸਟ ਡਿਜ਼ਾਈਨ। ਤਿੰਨ ਕਲਰ ਆਉਣਗੇ ਇਹਦੇ ਵਿੱਚ ਵੀ, ਤਿੰਨੇ ਹੀ ਕਲਰ ਇਹਦੇ ਬਹੁਤ ਪਿਆਰੇ ਮਿਲਣਗੇ। ਇਹਦੇ ਵਿੱਚ ਮੈਂ ਤੁਹਾਨੂੰ ਵਾਈਟ ਕਲਰ ਖੋਲ ਕੇ ਦਿਖਾ ਰਹੀ ਹਾਂ। ਆ ਲਓ, ਵਾਈਟ ਕਲਰ ਆ, ਆਫ ਵਾਈਟ ਜਿਹਾ ਕਲਰ ਆ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਜਿਹਾ। ਨਾਲ ਇਹਦੇ ਸੇਮ ਮਿਲਣ ਜਾ ਰਿਹਾ ਤੁਹਾਨੂੰ ਵਿਸਕੋਸ ਦਾ ਹੀ ਦੁਪੱਟਾ। ਲਓ, ਦੇਖੋ ਦੁਪੱਟਾ, ਦੁਪੱਟੇ ਦੀ ਲੁੱਕ ਦੇਖ ਲਓ, ਬਹੁਤ ਪਿਆਰੀ, ਬਹੁਤ ਸੋਹਣੀ। ਦੁਪੱਟਿਆਂ ਨਾਲ ਹੀ ਸੂਟਾਂ ਦੀਆਂ ਗ੍ਰੇਸ ਨੇ, ਦੁਪੱਟੇ ਬਹੁਤ ਸੋਹਣੇ ਲੱਗੇ ਹੋਏ ਨੇ, ਪ੍ਰਿੰਟਿੰਗਾਂ ਬਹੁਤ ਸੋਹਣੀਆਂ ਸੁਪਰ ਆਈਆਂ ਹੋਈਆਂ ਨੇ। ਨੰਬਰ ਰਹੂਗਾ ਜੀ 20, 20 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਕਲਰ ਮਿਲਣਗੇ, ਇਹਦੇ ਵੀ ਤਿੰਨੇ ਹੀ ਕਲਰ ਬਹੁਤ ਪਿਆਰੇ, ਬਹੁਤ ਸੋਹਣੇ ਨੇ। ਲਓ ਜੀ, ਇੱਕ ਤਾਂ ਆਹ ਵਾਲਾ ਕਲਰ ਲੈਮਨ ਸ਼ੇਡ, ਇਦਾਂ ਰਹੂਗਾ ਇਹਦਾ ਲੈਮਨ ਜਿਹਾ ਦੁਪੱਟਾ। ਨੰਬਰ ਰਹੂਗਾ 21, 21 ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਇਹਦੇ ਵਿੱਚ ਹੈਗਾ ਜੀ ਕਲਰ, ਉਹ ਹੈਗਾ ਵਾ ਲਾਈਟ ਜਿਹਾ ਸਕਾਈ ਬਲੂ ਕਲਰ। ਆ ਲਓ ਜੀ, ਇਦਾਂ ਰਹੂਗਾ ਇਹਦੇ ਨਾਲ ਸੇਮ ਦੁਪੱਟਾ ਤੇ ਨੰਬਰ ਰਹੂਗਾ ਜੀ 22, 22 ਨੰਬਰ ਇਹ ਸੂਟ ਰਹੂਗਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਸੋਹਣੀ ਲੱਗੀ ਹੋਊ, ਵਧੀਆ ਲੱਗੀ ਹੋਊਗੀ। ਸੋ ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨ ਤੇ ਪ੍ਰਾਈਸ ਵੀ ਸ਼ੋਅ ਹੋ ਰਿਹਾ, ਨਾਲ ਦੀ ਨਾਲ ਆਪਣੇ ਆਰਡਰ ਕਰ ਸਕਦੇ ਹੋ ਤੇ ਨਾਲ ਦੀ ਨਾਲ WhatsApp ਦਾ ਨੰਬਰ ਵੀ ਸ਼ੋਅ ਹੋ ਰਿਹਾ, ਠੀਕ ਹੈ ਜੀ। ਉਹਦੇ ਉੱਪਰ ਜਾ ਕੇ ਤੁਸੀਂ ਆਪਣੇ ਸੂਟ ਦੀ ਪਿਕ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਨੂੰ ਆਰਾਮ ਦੇ ਨਾਲ ਮੰਗਵਾ ਸਕਦੇ ਹੋ। ਬਹੁਤ ਭੈਣਾਂ ਦੀਆਂ ਕਾਲਸ ਆਉਂਦੀਆਂ ਸੀ, ਇੱਥੋਂ ਬਿਲੋਂਗ ਕਰਦੇ ਆ, ਇੱਥੋਂ ਬਿਲੋਂਗ ਕਰਦੇ ਆ, ਅਸੀਂ ਆ ਨਹੀਂ ਸਕਦੇ। ਜਿਹੜੀਆਂ ਭੈਣਾਂ ਨਹੀਂ ਆ ਸਕਦੀਆਂ ਤਾਂ ਉਹਨਾਂ ਲਈ ਇਹ ਆਨਲਾਈਨ ਤਾਂ ਹੀ ਆ ਜੀ ਕਿ ਤੁਸੀਂ ਘਰ ਬੈਠੇ ਆਰਾਮ ਦੇ ਨਾਲ ਆਪਣੀ ਪੇਮੈਂਟ ਕਰਕੇ ਆਪਣਾ ਸੂਟ ਮੰਗਵਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਮਿਲਦੇ ਹਾਂ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੇਂ ਸੂਟਾਂ ਦੇ ਨਾਲ ਨਵੀਂ ਹੋਰ ਸੈਕੰਡ ਪਾਰਟ ਰੱਖੜੀ ਸਪੈਸ਼ਲ। ਜਿਹੜਾ ਸੈਕੰਡ ਪਾਰਟ ਆਪਾਂ ਰੱਖੜੀ ਸਪੈਸ਼ਲ ਦਾ ਲੈ ਕੇ ਆ ਰਹੇ ਹਾਂ ਸੇਲ ਜੀ, ਉਹ ਕੱਲ ਨੂੰ ਲੈ ਕੇ ਆ ਰਹੇ ਹਾਂ, ਤਾਂ ਉਹਦੀ ਵੀਡੀਓ ਵੀ ਨਾਲ ਦੀ ਨਾਲ ਜਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਰੱਖਿਓ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।